ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। PSSSB ਦੁਆਰਾ assistant superintendent ਦਾ ਜੋ 18 ਜਨਵਰੀ ਨੂੰ ਐਗਜ਼ਾਮ ਲਿਆ ਗਿਆ ਸੀ, ਉਸ ਦਾ ਜੋ ਫਾਈਨਲ ਰਿਜ਼ਲਟ ਆ ਉਹ ਆ ਚੁੱਕਿਆ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਕਿੰਨੇ ਮਾਰਕਸ ਬਣੇ। ਬਹੁਤ ਸਾਰੇ ਬੱਚਿਆਂ ਦੇ ਕਮੈਂਟ ਆ ਰਹੇ ਸੀ, ਸਵਾਲ ਆ ਰਹੇ ਸੀ ਕਿ ਸਾਨੂੰ assistant superintendent ਦਾ ਜੋ ਜੌਬ ਪ੍ਰੋਫਾਈਲ ਆ ਉਹਦੇ ਬਾਰੇ ਦੱਸਿਆ ਜਾਵੇ, ਇਹਨਾਂ ਦੀ ਪੋਸਟਿੰਗ ਕਿੱਥੇ ਹੁੰਦੀ ਹੈ, ਇਹ ਕੀ ਕੀ ਕੰਮ ਕਰਦੇ ਨੇ, ਡਿਊਟੀ ਕਿਵੇਂ ਹੁੰਦੀ ਹੈ, ਪ੍ਰੋਬੇਸ਼ਨ ਪੀਰੀਅਡ ਕਿੰਨਾ ਹੁੰਦਾ ਹੈ, ਪ੍ਰਮੋਸ਼ਨ ਹੁੰਦੀ ਹੈ ਜਾਂ ਨਹੀਂ ਹੁੰਦੀ, ਸੈਲਰੀ ਇਹਨਾਂ ਦੀ ਕਿੰਨੀ ਹੁੰਦੀ ਹੈ। ਇੰਨੇ ਸਾਰੇ ਸਵਾਲਾਂ ਦੇ ਜਵਾਬ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਣਾ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਪੋਸਟਿੰਗ ਦੀ। ਤਾਂ ਜੋ assistant superintendent ਹੁੰਦਾ, ਇਹਦੀ ਜੋ ਪੋਸਟਿੰਗ ਆ ਉਹ ਤਿੰਨ ਡਿਪਾਰਟਮੈਂਟ ਦੇ ਵਿੱਚ ਕੀ ਹੋ ਸਕਦੀ ਹੈ। ਇੱਕ ਤਾਂ ਜੇਲ੍ਹ ਡਿਪਾਰਟਮੈਂਟ ਹੋ ਗਿਆ ਜੀ, ਠੀਕ ਹੈ। ਦੂਜਾ ਆਪਣਾ ਹੋ ਗਿਆ ਜੋ ਵੈਲਫੇਅਰ ਡਿਪਾਰਟਮੈਂਟ ਹੋ ਗਿਆ, ਤੇ ਜਾਂ ਮੰਨ ਕੇ ਜੋ ਸੋਸ਼ਲ ਸਿਕਿਉਰਿਟੀ ਹੁੰਦੀ ਹੈ ਉਹ ਡਿਪਾਰਟਮੈਂਟ ਹੋ ਗਿਆ, ਉੱਥੇ ਕੀ ਪੋਸਟਿੰਗ ਹੋ ਸਕਦੀ ਹੈ। ਤੇ ਤੀਜਾ ਹੁੰਦਾ ਜੀ ਰੈਂਕ ਦੇ ਹਿਸਾਬ ਨਾਲ, ਜਿਵੇਂ ਤੁਹਾਡਾ ਰੈਂਕ ਆ ਉਸ ਦੇ ਹਿਸਾਬ ਨਾਲ ਵੀ ਡਿਪਾਰਟਮੈਂਟ ਵਿੱਚ ਤੁਹਾਨੂੰ ਕੀ ਹੈ ਪੋਸਟਿੰਗ ਕੀ ਆ ਕੀਤਾ ਜਾ ਸਕਦਾ ਹੈ। ਦੋਸਤੋ, ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਇਸ ਦੇ ਕੰਮ ਬਾਰੇ ਵੀ ਇਹ ਕੀ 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 ਕੰਮ ਕਰਦੇ ਨੇ, ਇਹਨਾਂ ਦੇ ਜ਼ਿੰਮੇਵਾਰੀਆਂ ਕੀ ਨੇ। ਤਾਂ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਜੇਲ੍ਹ ਜਾਂ ਦਫ਼ਤਰ ਦੇ ਵਿੱਚ ਇਹ ਕੰਮ ਕਰਦੇ ਨੇ, ਤਾਂ ਉੱਥੇ ਇਹਨਾਂ ਦਾ ਕੰਮ ਹੁੰਦਾ ਜੀ ਐਡਮਿਨਿਸਟ੍ਰੇਟਿਵ ਦਾ। ਐਡਮਿਨਿਸਟ੍ਰੇਟਿਵ ਦਾ ਇਹ ਕੀ ਹੈ ਕੰਮ ਕਰਦੇ ਆ ਦਫ਼ਤਰ ਤੇ ਜੇਲ੍ਹ ਵਿਭਾਗਾਂ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਜੋ ਸਟਾਫ ਹੁੰਦਾ, ਜੋ ਕਿ ਸਟਾਫ ਹੈ ਜਿਵੇਂ ਵਾਰਡਰ ਹੋ ਗਏ, ਠੀਕ ਹੈ ਜੀ, ਤੇ ਪੀਅਨ ਹੋ ਗਏ, ਇਹਨਾਂ ਦੀ ਕੀ ਡਿਊਟੀਆਂ ਕੌਣ ਲਗਾਉਂਦਾ? ਅਸਿਸਟੈਂਟ ਸੁਪਰਡੈਂਟ ਕੀ ਆ ਇਹਨਾਂ ਦੀ ਡਿਊਟੀਆਂ ਕੀ ਆ ਲਗਾਉਂਦਾ ਹੈ। ਦੂਜਾ ਜੋ ਰਿਕਾਰਡ ਹੋ ਗਏ, ਰਜਿਸਟਰ ਹੋ ਗਏ, ਬਜਟ ਹੋ ਗਿਆ, ਇਹ ਸਭ ਕੌਣ ਤਿਆਰ ਕਰਦਾ ਜੀ? ਸੀਨੀਅਰ ਸੁਪਰਡੈਂਟ ਹੀ ਕੀ ਹੈ ਤਿਆਰ ਕਰਦਾ ਹੈ। ਇਸ ਤੋਂ ਇਲਾਵਾ ਜੋ ਸੀਨੀਅਰ ਆਫੀਸਰ ਹੁੰਦੇ ਆ, ਜੀ, ਉਹਨਾਂ ਦੀਆਂ ਹਦਾਇਤਾਂ ਹੁੰਦੀਆਂ ਨੇ, ਜੋ ਆਰਡਰ ਹੁੰਦੇ ਆ, ਉਹਨਾਂ ਨੂੰ ਲਾਗੂ ਵੀ ਕੌਣ ਕਰਵਾਉਂਦਾ ਹੈ? ਅਸਿਸਟੈਂਟ ਸੁਪਰਡੈਂਟ ਹੀ ਕੀ ਆ ਲਾਗੂ ਕਰਵਾਉਂਦਾ ਹੈ। ਤਾਂ ਅਸਲ ਵਿੱਚ ਦੇਖਿਆ ਜਾਵੇ ਤਾਂ ਜੋ assistant superintendent ਹੁੰਦਾ ਨਾ, ਉਸ ਦੀ ਜੋ ਜੌਬ ਹੁੰਦੀ ਹੈ ਉਹ ਸੁਪਰਵਿਜ਼ਨ ਦੀ ਹੁੰਦੀ ਹੈ, ਠੀਕ ਹੈ ਜੀ। ਉਹ ਕੀ ਆ ਸੁਪਰਵਿਜ਼ਨ ਕਰਦਾ ਕਿਸੇ ਵੀ ਮੰਨ ਕੇ ਜੌਬ ਦੀ ਲਾ ਲਓ, ਜਿਵੇਂ ਵਾਰਡਰ ਹੋ ਗਿਆ, ਪੀਨ, ਉਹਨਾਂ ਦੀ ਕੀ ਆ ਨਿਗਰਾਨੀ ਕਰਨਾ। ਜੇਕਰ ਇਹਨਾਂ ਦੀ ਜੌਬ ਆ ਜੋ ਜੇਲ੍ਹ ਦੇ ਵਿੱਚ ਪੋਸਟਿੰਗ ਹੈ, ਜੇਲ੍ਹ ਵਿਭਾਗ ਦੇ ਵਿੱਚ ਇਹ ਕੰਮ ਕਰ ਰਹੇ ਨੇ, ਉੱਥੇ ਜਿਵੇਂ ਰਜਿਸਟਰ ਹੋ ਗਏ ਜੀ, ਠੀਕ ਹੈ, ਰਜਿਸਟਰ ਹੋ ਗਿਆ, ਡਿਸਿਪਲਿਨ ਬਣਾਈ ਰੱਖਣਾ, ਡਿਸਿਪਲਿਨ ਹੋ ਗਿਆ ਉਹ ਬਣਾਈ ਰੱਖਣਾ, ਤੇ ਸਾਰਾ ਜੋ ਡਿਸਿਪਲਿਨ ਦਾ ਮੇਨਟੇਨੈਂਸ ਆ ਉਹ ਕੌਣ ਕਰਦਾ? ਅਸਿਸਟੈਂਟ ਸੁਪਰਡੈਂਟ ਹੀ ਕੀ ਹੈ ਕਰਦਾ ਗਾ। ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਜੋ ਅਸਿਸਟੈਂਟ ਸੁਪਰਡੈਂਟ ਦੀ ਕੀ ਜੌਬ ਹੁੰਦੀ ਹੈ ਨਾ, ਉਹ ਇੱਕ ਡੈਸਕ ਜੌਬ ਹੁੰਦੀ ਹੈ, ਮੰਨ ਕੇ ਉਹ ਜਾਂ ਸੁਪਰਵਿਜ਼ਨ ਦੀ ਜੌਬ ਹੁੰਦੀ ਹੈ, ਉਹ ਨਿਗਰਾਨੀ ਕਰਦਾ ਤੇ ਇੱਕ ਬੈਠ ਕੇ ਕੀ ਆਪਣਾ ਕੰਮ ਕੀ ਆ ਕਰ ਸਕਦਾ। ਤਾਂ ਦੋਸਤੋ, ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਪ੍ਰੋਬੇਸ਼ਨ ਪੀਰੀਅਡ ਦੀ, ਵੀ ਪ੍ਰੋਬੇਸ਼ਨ ਪੀਰੀਅਡ ਕਿੰਨਾ ਹੁੰਦਾ ਤੇ ਕਿਵੇਂ ਟਾਈਮ ਲਈ ਹੁੰਦਾ ਹੈ। ਤਾਂ ਜੋ ਇਸ ਦਾ ਪ੍ਰੋਬੇਸ਼ਨ ਪੀਰੀਅਡ ਹੁੰਦਾ, ਬਾਕੀਆਂ ਭਰਤੀਆਂ ਦੇ ਵਾਂਗ ਹੀ 3 ਸਾਲ ਦਾ ਹੁੰਦਾ ਜੀ। ਉਸ ਤੋਂ ਬਾਅਦ ਹੀ, 3 ਸਾਲ ਤੋਂ ਬਾਅਦ ਹੀ ਜੋ ਤੁਹਾਡੇ ਅਲਾਉਂਸਸ ਨੇ, ਉਹ ਕੀ ਆ, ਤੁਹਾਡੀ ਸੈਲਰੀ ਨਾਲ ਕੀ ਆ, ਲੱਗ ਜਾਂਦੇ ਨੇ। ਜਿਵੇਂ ਕਿ HRA ਹੋ ਗਿਆ, ਠੀਕ ਹੈ ਜੀ, HRA, DA, TA, ਇਹ ਸਾਰੇ ਅਲਾਉਂਸ ਕੀ ਆ, 3 ਸਾਲ ਬਾਅਦ ਕੀ ਆ, ਤੁਹਾਡੇ ਸੈਲਰੀ ਨਾਲ ਕੀ ਆ, ਅਟੈਚ ਹੋ ਜਾਂਦੇ ਆ। ਤਾਂ 3 ਸਾਲ ਆਪਾਂ ਨੂੰ ਕੀ ਆ, ਬੇਸਿਕ ਪੇ ਹੀ ਮਿਲਦੀ ਹੈ। ਬੇਸਿਕ ਪੇ 'ਤੇ ਹੀ ਆਪਾਂ ਕੀ 3 ਸਾਲ ਆਪਣੀ ਨੌਕਰੀ ਆ ਜੋ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਪ੍ਰਮੋਸ਼ਨ ਦੀ, ਕਿ ਅਸਿਸਟੈਂਟ ਜੋ ਸੁਪਰਡੈਂਟ ਹੁੰਦਾ, ਉਹਦੀ ਜੋ ਪ੍ਰਮੋਸ਼ਨ ਕਿਵੇਂ ਹੁੰਦੀ ਹੈ। ਹਾਂਜੀ, ਬਿਲਕੁਲ, ਇਸ ਜੋਬ ਦੇ ਵਿੱਚ ਵੀ ਪ੍ਰਮੋਸ਼ਨ ਕੀ ਆ, ਹੁੰਦੀ ਹੈ। ਇਹ ਜਾਂ ਤਾਂ ਤੁਹਾਡੀ ਐਕਸਪੀਰੀਅੰਸ ਦੇ ਹਿਸਾਬ ਨਾਲ, ਜਿਵੇਂ ਜਿਵੇਂ ਤੁਹਾਡਾ ਜੋਬ ਦਾ ਕੀ ਐਕਸਪੀਰੀਅੰਸ ਹੈ, ਉਹਦੇ ਨਾਲ ਤੁਹਾਡੀ ਕੀ ਪ੍ਰਮੋਸ਼ਨ ਹੁੰਦੀ ਹੈ, ਅਤੇ ਜਾਂ ਫਿਰ ਡਿਪਾਰਟਮੈਂਟ ਜੋ ਐਗਜ਼ਾਮ ਹੁੰਦੇ ਆ, ਉਸ ਦੇ ਨਾਲ ਵੀ ਤੁਸੀਂ ਐਗਜ਼ਾਮ ਪਾਸ ਕਰਕੇ ਆਪਣੀ ਜੋ ਪ੍ਰਮੋਸ਼ਨ ਕੀ ਆ, ਉਹ ਲੈ ਸਕਦੇ ਹੋ। ਤਾਂ ਸਭ ਤੋਂ ਮੇਨ ਗੱਲ, ਉਸ ਤੋਂ ਬਾਅਦ ਗੱਲ ਕਰਦੇ ਆਪਾਂ ਸੈਲਰੀ ਦੀ, ਵੀ ਇਸ ਜੋਬ ਦੇ ਵਿੱਚ ਕਿੰਨੀ ਸੈਲਰੀ ਮਿਲਦੀ ਆ। ਤਾਂ ਦੋਸਤੋ, ਜੋ 3 ਸਾਲ, 3 ਸਾਲ ਤੁਹਾਨੂੰ ਜੋ ਬੇਸਿਕ ਪੇ ਹੀ ਮਿਲੇਗੀ। ਜੋ ਇਸ ਦੀ ਬੀ ਗ੍ਰੇਡ ਦੀ ਪੋਸਟ, ਬੀ ਗ੍ਰੇਡ ਦੀ ਇਹ ਪੋਸਟ ਹੋਣ ਕਰਕੇ ਇਸ ਦੀ ਜੋ ਬੇਸਿਕ ਪੇ ਹੈ ਜੀ, ਉਹ 35,400 ਕੀ ਹੈ, ਰਹਿਣ ਵਾਲੀ ਹੈ। ਤੁਹਾਨੂੰ 3 ਸਾਲ ਕੀ ਹੈ, 35,400 ਜੋ ਸੈਲਰੀ ਤੁਹਾਡੇ ਖਾਤੇ ਦੇ ਵਿੱਚ ਮਿਲੇਗੀ। ਉਸ ਤੋਂ ਬਾਅਦ ਜੋ ਤੁਹਾਡਾ ਪ੍ਰੋਬੇਸ਼ਨ ਪੀਰੀਅਡ ਕੀ ਆ, ਕਲੀਅਰ ਹੋ ਗਿਆ, ਉਸ ਤੋਂ ਬਾਅਦ ਤੁਹਾਡੇ ਅਲਾਉਂਸ ਨੇ, ਜਿਵੇਂ HRA ਹੋ ਗਿਆ ਜੀ, ਠੀਕ ਹੈ, DA ਹੋ ਗਿਆ, TA ਹੋ ਗਿਆ, ਉਹ ਤੁਹਾਡੀ ਸੈਲਰੀ ਨਾਲ ਕੀ ਆ, ਲੱਗ ਜਾਂਦੇ ਨੇ। ਤਾਂ ਉਸ ਤੋਂ ਬਾਅਦ ਤੁਹਾਡੀ ਜੋ ਸੈਲਰੀ ਹੈ, ਉਹ ਮੈਕਸੀਮਮ 47,000 ਤੋਂ ਲੈ ਕੇ 52,000 ਦੇ ਵਿੱਚ ਕੀ ਹੈ, ਤੁਹਾਨੂੰ ਮਿਲਣੀ ਸਟਾਰਟ ਹੋ ਜਾਂਦੀ ਹੈ, ਠੀਕ ਹੈ। ਜੇ ਦੇਖਿਆ ਜਾਵੇ, ਜੋ ਅਸਿਸਟੈਂਟ ਸੁਪਰਡੈਂਟ ਦੀ ਜੋਬ ਆ ਨਾ, ਉਹ ਬਹੁਤ ਵਧੀਆ ਜੋਬ ਆ। ਇੱਕ ਡੈਸਕ ਜੋਬ ਆ, ਬੈਠ ਕੇ ਤੁਸੀਂ ਕੰਮ ਕਰ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਸੁਪਰਵਿਜ਼ਨ ਹੁੰਦਾ, ਸੈਲਰੀ ਵਧੀਆ। ਸਭ ਤੋਂ ਮੇਨ ਗੱਲ ਜੋ ਇਸ ਦੇ ਵਿੱਚ ਕੀ ਹੈ, ਸੈਲਰੀ ਵਧੀਆ, ਠੀਕ ਹੈ ਜੀ। ਸੈਲਰੀ ਵੀ ਹੈ, ਤੁਹਾਡੇ ਕੋਲ ਪਾਵਰ ਵੀ ਹੈ, ਠੀਕ ਹੈ, ਅਤੇ ਤੁਸੀਂ ਸੇਫ ਵੀ ਹੋ, ਆਪਣੀ ਲਾਈਫ ਨੂੰ ਸਿਕਿਉਰ ਵੀ ਹੋ, ਹੈ ਨਾ, ਅਤੇ ਸਿਕਿਉਰਿਟੀ ਵੀ ਹੈ ਤੁਹਾਨੂੰ। ਇਹ ਜੋਬ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਕੀ ਆ, ਮਿਲ ਜਾਂਦੀਆਂ। ਅਤੇ ਸਭ ਤੋਂ ਮੇਨ ਗੱਲ ਜੋ ਰਿਸਪੈਕਟ ਹੈ, ਉਹ ਇਸ ਜੋਬ ਦੇ ਵਿੱਚ ਕੀ ਹੈ, ਤੁਹਾਨੂੰ ਬਹੁਤ ਮਿਲਦੀ ਹੈ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰਨਾ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਜੋ ਐਗਜ਼ਾਮ ਦਾ ਰਿਜ਼ਲਟ ਆਇਆ, ਉਹਦੇ ਵਿੱਚ ਮਾਰਕਸ ਕਿੰਨੇ ਬਣੇ, ਠੀਕ ਹੈ ਜੀ। ਤੇ।